ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਵੱਡਾ ਐਲਾਨ ਹੋਇਆ ਹੈ। ਆਖਰਕਾਰ ਸਰਕਾਰ ਇੰਨੀ ਕੁ ਵੇਲ ਤੋਂ ਬਾਅਦ ਕਦੋਂ ਚੋਣਾਂ ਕਰਾਉਣ ਦੇ ਲਈ ਰਾਜੀ ਹੋਈ ਹੈ? ਕਿਹੜੀ ਤਰੀਕ ਨੂੰ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ? ਵੋਟਾਂ ਪਵਾਉਣ ਦੀ ਤਿਆਰੀ ਖਿੱਚੀ ਹੈ ਪੰਜਾਬ ਸਰਕਾਰ ਨੇ। ਕਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਪੰਜਾਬ ਦੇ ਵਿੱਚ ਅਗਲੇ ਜਿਹੜੇ 2 ਮਹੀਨੇ ਹੈ, ਅਕਤੂਬਰ ਤੇ ਦਸੰਬਰ, ਇਹ ਚੋਣਾਂ ਦਾ ਅਖਾੜਾ ਬਣ ਜਾ ਰਹੇ ਨੇ। ਤਰਨਤਾਰਨ ਦੀ ਜਿਮਨੀ ਚੋਣ ਤੇ ਨਾਲ ਦੀ ਨਾਲ ਖਡੂਰ ਸਾਹਿਬ ਵਾਲੀ ਜਿਮਨੀ ਚੋਣ ਵੀ ਹੋ ਸਕਦੀ ਹੈ, ਇਸ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਤੇ ਹੁਣ ਪੰਜਾਬ ਸਰਕਾਰ ਨੇ ਪੰਜਾਬ ਦੇ ਅੰਦਰ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਲਈ ਵੀ ਤਰੀਕ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਸਰਕਾਰ ਇਸ ਤਰੀਕ ਨੂੰ ਲਗਭਗ 3 ਤੋਂ 4 ਵਾਰ ਬਦਲ ਚੁੱਕੀ ਹੈ। ਪਹਿਲਾਂ 31 ਮਈ, ਫਿਰ 5 ਅਕਤੂਬਰ ਤੇ ਹੁਣ ਜਿਹੜੀ ਨਵੀਂ ਤਰੀਕ ਐਲਾਨੀ ਹੈ ਸਰਕਾਰ ਨੇ, ਉਹ ਤਰੀਕ ਹੈ 5 ਦਸੰਬਰ। 5 ਦਸੰਬਰ ਨੂੰ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਵਾਉਣ ਦਾ ਐਲਾਨ ਸਰਕਾਰ ਨੇ ਆਖਿਰਕਾਰ ਕੀਤਾ ਹੈ। ਇਹ ਵਾਅਦਾ ਵਫਾ ਹੁੰਦਾ ਹੈ ਜਾਂ ਨਹੀਂ ਹੁੰਦਾ, ਜਾਂ ਪਹਿਲੀਆਂ ਦੋ ਤਰੀਕਾਂ ਵਾਂਗੂ ਰੁਲ ਜਾਂਦਾ ਹੈ, ਇਹ ਤਾਂ ਸਮਾਂ ਦੱਸ ਸਕਦਾ। ਪਰ ਸਰਕਾਰ ਨੇ ਬੀਤੀ ਕੱਲ ਨੋਟੀਫਿਕੇਸ਼ਨ ਜਾਰੀ ਕਰਕੇ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਲਗਭਗ 2018 ਦੇ ਵਿੱਚ ਆਖਰੀ ਵਾਰ ਪੰਜਾਬ ਦੇ ਅੰਦਰ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸੰਮਤੀਆਂ ਦੀਆਂ ਚੋਣਾਂ ਹੋਈਆਂ ਸੀ। ਉਸ ਤੋਂ ਬਾਅਦ ਕੋਈ ਚੋਣ ਨਹੀਂ ਹੋਈ ਤੇ ਹੁਣ ਸਰਕਾਰ ਆਪਣੇ ਲਗਭਗ 5 ਸਾਲਾਂ ਦੇ ਟਰਨਓਵਰ ਦੇ ਆਖਰੀ ਸਾਲ ਦੇ ਵਿੱਚ ਇਹ ਚੋਣਾਂ ਕਰਵਾਉਣ ਜਾ ਰਹੀ ਹੈ। ਲਗਭਗ ਕਹਿ ਲਈਏ ਕਿ ਦਸੰਬਰ 5 ਨੂੰ ਜੇ ਚੋਣਾਂ ਹੁੰਦੀਆਂ ਨੇ ਤਾਂ ਆਖਰੀ ਸਾਲ ਹੀ ਮੰਨਿਆ ਜਾ ਸਕਦਾ ਹੈ ਸਰਕਾਰ ਦਾ। ਸਰਕਾਰ ਨੇ ਹਾਈ ਕੋਰਟ ਦੇ ਵਿੱਚ ਵੀ ਦੱਸਿਆ ਕਿ ਅਸੀਂ ਨਹੀਂ ਕਰਾ ਸਕਦੇ। ਮਈ ਵਾਲਾ ਤਰੀਕ ਆਈ, ਫਿਰ 5 ਅਕਤੂਬਰ ਆਈ, ਹੁਣ 5 ਦਸੰਬਰ। ਹੁਣ ਵਾਲੀ ਜਿਹੜੀ ਤਰੀਕ ਹੈ 5 ਅਕਤੂਬਰ ਵਾਲੀ, ਉਹ ਤਾਂ ਇਸ ਕਰਕੇ ਬਦਲੀ ਗਈ ਹੈ ਕਿ ਪੰਜਾਬ ਦਾ ਇੱਕ ਵੱਡਾ ਹਿੱਸਾ, ਲਗਭਗ ਸਮੁੱਚਾ ਪੰਜਾਬ ਹੀ ਹੜ੍ਹਾਂ ਦੀ ਮਾਰ ਹੇਠ ਸੀ, ਜਿਸ ਕਰਕੇ ਚੋਣਾਂ ਕਰਾਉਣੀਆਂ ਤਾਂ ਕਿਸੇ ਹੀਲੇ ਵੀ ਸੰਭਵ ਨਹੀਂ ਸੀ। ਹੁਣ ਜੋ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੇ ਮੁਤਾਬਕ ਜਿਹੜਾ 3 ਮਹੀਨੇ ਦਾ ਹੋਰ ਸਮਾਂ ਮੰਗਿਆ ਸੀਗਾ, ਕਿਉਂਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਹਾਈ ਕੋਰਟ ਨੂੰ ਬਲਾਕਾਂ ਦੇ ਪੁਨਰਗਠਨ ਕੀਤੇ ਜਾਣ ਦੀ ਦਲੀਲ ਦੇ ਕੇ 3 ਮਹੀਨੇ ਦਾ ਸਮਾਂ ਹੋਰ ਮੰਗਿਆ ਸੀ। ਸਰਕਾਰ ਨੇ 5 ਅਕਤੂਬਰ ਤੱਕ ਚੋਣਾਂ ਕਰਵਾਉਣ ਦੀ ਗੱਲ ਆਖੀ ਸੀ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਪ੍ਰਬੰਧਕੀ ਸਕੱਤਰ ਨੇ ਬੀਤੀ ਕੱਲ੍ਹ ਨੋਟੀਫਿਕੇਸ਼ਨ ਜਾਰੀ ਕਰਕੇ ਪੰਚਾਇਤ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ 5 ਦਸੰਬਰ ਨੂੰ ਕਰਾਏ ਜਾਣ ਦੀ ਗੱਲ ਆਖੀ ਹੈ। ਇਸ ਵੇਲੇ ਪੰਜਾਬ 'ਚ 23 ਜ਼ਿਲ੍ਹਾ ਪ੍ਰੀਸ਼ਦਾਂ ਅਤੇ 154 ਬਲਾਕ ਸਮਿਤੀਆਂ ਨੇ, ਜਿਨ੍ਹਾਂ ਦੀਆਂ ਚੋਣਾਂ ਕਾਫੀ ਲੰਬੇ ਸਮੇਂ ਤੋਂ ਨਹੀਂ ਹੋਈਆਂ।
ਸਰਕਾਰ ਨੇ 1 ਅਗਸਤ ਤੋਂ ਸੂਬੇ 'ਚ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਤਿਆਰੀਆਂ ਵਿੱਢ ਦਿੱਤੀਆਂ ਸਨ। ਇਹਨਾਂ ਚੋਣਾਂ ਲਈ ਜ਼ੋਨ ਵਗੈਰਾ ਬਣਾਏ ਜਾਣ ਦਾ ਕੰਮ ਵੀ ਮੁਕੰਮਲ ਕਰ ਲਿਆ ਗਿਆ ਹੈ। ਜਾਣਕਾਰੀ ਦੇ ਮੁਤਾਬਕ ਹਲਕਿਆਂ ਦੇ ਰਾਖਵੇਂਕਰਨ ਦਾ ਕੰਮ ਵੀ ਹੋ ਚੁੱਕਾ ਹੈ। ਚੇਤੇ ਰਹੇ ਕਿ ਪਹਿਲੀ ਵਾਰ ਆਪ ਸਰਕਾਰ ਨੇ 10 ਅਗਸਤ 2023 ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਪੰਚਾਇਤੀ ਚੋਣਾਂ 31 ਦਸੰਬਰ ਤੱਕ ਅਤੇ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨਵੰਬਰ 2023 ਤੱਕ ਕਰਵਾਉਣ ਦਾ ਫੈਸਲਾ ਕੀਤਾ ਸੀ, ਪਰੰਤੂ ਹਾਈ ਕੋਰਟ 'ਚ ਮਾਮਲਾ ਜਾਣ ਕਰਕੇ ਇਹ ਨੋਟੀਫਿਕੇਸ਼ਨ ਸਰਕਾਰ ਨੂੰ ਰੱਦ ਕਰਨਾ ਪਿਆ। ਸਰਕਾਰ ਨੇ ਪੰਚਾਇਤੀ ਚੋਣਾਂ ਦਾ ਕੰਮ ਤਾਂ ਨਿਬੇੜ ਲਿਆ ਸੀ, ਪਰੰਤੂ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਕੰਮ ਪਿਛੜ ਗਿਆ। ਜਾਣਕਾਰੀ ਦੇ ਮੁਤਾਬਕ ਸੂਬਾ ਸਰਕਾਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਚੋਣਾਂ ਸੰਬੰਧੀ ਮਾਮਲੇ ਦੀ ਸੁਣਵਾਈ ਦੌਰਾਨ ਅੱਜ ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੀ ਜਾਣਕਾਰੀ ਦੇਵੇਗੀ ਤੇ ਉਸ ਵੱਲੋਂ ਹੜ੍ਹ ਨਾਲ ਹੋਈ ਭਿਆਨਕ ਤਬਾਹੀ ਦਾ ਹਵਾਲਾ ਦਿੱਤਾ ਜਾਵੇਗਾ। ਕੁੱਲ ਮਿਲਾ ਕੇ ਸਰਕਾਰ ਇਸ ਮਾਮਲੇ 'ਚ ਬੁਰੀ ਫਸੀ ਹੋਈ ਹੈ। ਸਰਕਾਰ ਦੇ ਕੰਮ ਕਰਨ ਦੀਆਂ ਸ਼ਕਤੀਆਂ ਜਿਹੜੀਆਂ ਨੇ, ਉਹ ਵੰਡੀਆਂ ਹੋਈਆਂ ਨੇ, ਸ਼ਕਤੀਆਂ ਦੇ ਕੇਂਦਰ ਜਿਹੜੇ ਨੇ, ਉਹ ਵੱਖ-ਵੱਖ ਨੇ। ਬੇਸ਼ੱਕ ਜਿਹੜੀ 5 ਅਕਤੂਬਰ ਵਾਲੀ ਤਰੀਕ ਸੀ, ਮੈਨੂੰ ਪਹਿਲਾਂ ਹੀ ਕਿਹਾ ਗਿਆ, ਮੈਂ ਤੁਹਾਨੂੰ ਇੱਕ ਖਬਰ 'ਚ ਕਿਹਾ ਸੀ ਕਿ ਇਦਾਂ ਨਹੀਂ ਹੋਵੇਗਾ ਕਿ 5 ਅਕਤੂਬਰ ਨੂੰ ਚੋਣਾਂ ਹੋਣਗੀਆਂ। ਹੜ੍ਹ ਆਉਣ ਤੋਂ ਪਹਿਲਾਂ ਹੀ ਇਹ ਗੱਲ ਮੈਂ ਤੁਹਾਨੂੰ ਦੱਸੀ ਸੀ। ਕਾਰਨ ਇਹ ਹੈ ਕਿ ਸਰਕਾਰ ਨਹੀਂ ਚਾਹੁੰਦੀ ਕਿ ਇਸ ਵੇਲੇ ਚੋਣਾਂ ਕਰਾ ਕੇ ਫਸਿਆ ਜਾਵੇ। ਸਰਕਾਰ ਦੇ ਲਈ ਫਸਣ ਵਾਲੀ ਸਥਿਤੀ ਹੈ। ਥੱਲਿਓਂ ਫੀਡਬੈਕ ਚੰਗੀ ਨਹੀਂ ਹੈ। ਆਮ ਆਦਮੀ ਪਾਰਟੀ ਦੇ ਅੰਦਰ ਵਲੰਟੀਅਰਾਂ ਦਾ ਜ਼ੋਰ ਹੈ ਕਿ ਮੈਨੂੰ ਟਿਕਟ ਦਿੱਤੀ ਜਾਵੇ, ਮੈਨੂੰ ਦਿੱਤੀ ਜਾਵੇ, ਉਹਦੇ ਕਰਕੇ ਵੀ ਰੌਲਾ ਰੱਪਾ ਹੈ। ਇਸ ਸਭ ਕਾਸੇ ਦੇ ਵਿੱਚ ਹੁਣ ਜੇਕਰ 5 ਦਸੰਬਰ ਦੀ ਤਰੀਕ ਆਈ ਹੈ, ਜਿਸ ਤਰੀਕ ਨੂੰ ਸਰਕਾਰ ਚੋਣਾਂ ਕਰਾ ਲੈਂਦੀ ਹੈ, ਤੇ ਸਰਕਾਰ ਦੇ ਲਈ ਸ਼ਾਬਾਸ਼ੀ ਵਾਲੀ ਗੱਲ ਹੋਵੇਗੀ, ਨਹੀਂ ਤਾਂ ਸਰਕਾਰ ਨੇ ਪੇਂਡੂ ਵਿਕਾਸ ਨੂੰ ਲੀਹੋਂ ਲਾਹੁਣ ਦੀ ਕੋਈ ਕਸਰ ਤਾਂ ਬਾਕੀ ਨਹੀਂ ਛੱਡੀ ਹੋਈ। ਪਹਿਲਾਂ ਪੰਚਾਇਤੀ ਚੋਣਾਂ ਦਾ ਇਹੀ ਰੌਲਾ ਪਿਆ ਰਿਹਾ। ਪੰਚਾਇਤੀ ਚੋਣਾਂ ਦੇ ਨਾਲ ਹੀ ਕਰਾ ਲਈਆਂ ਜਾਂਦੀਆਂ ਤਾਂ ਕੋਈ ਇਤਰਾਜ਼ ਨਹੀਂ ਸੀ 5-10 ਦਿਨਾਂ ਦੇ ਅੰਦਰ ਅੰਦਰ, ਪਰ ਸਰਕਾਰ ਨੇ ਨਹੀਂ ਕਰਾਈਆਂ। ਫਿਰ ਉਸ ਤੋਂ ਬਾਅਦ ਪੰਚਾਇਤੀ ਚੋਣਾਂ ਤੋਂ ਬਾਅਦ ਜੇਕਰ ਦੇਖਿਆ ਜਾਵੇ ਜ਼ਿਲ੍ਹਾ, ਮਾਫ ਕਰਨਾ, ਨਗਰ ਨਿਗਮ, ਨਗਰ ਕੌਂਸਲਾਂ ਦੀਆਂ ਚੋਣਾਂ ਆ ਗਈਆਂ, ਉਹਨਾਂ ਨਾਲ ਵੀ ਨਹੀਂ ਕਰਾਈਆਂ ਗਈਆਂ। ਤੇ ਹੁਣ ਇਹ ਲਗਭਗ ਆਪਣੇ ਮਿੱਥੇ ਸਮੇਂ ਤੋਂ 4-5 ਸਾਲ ਪਿਛੜ ਕੇ ਇਹ ਚੋਣਾਂ ਹੋਣਗੀਆਂ। ਹੁਣ ਤਿਆਰੀ ਕਰ ਲੈਣ ਜਿਹੜੇ ਚਾਹਵਾਨ ਸੱਜਣ ਇਹਨਾਂ ਚੋਣਾਂ 'ਚ ਹਿੱਸਾ ਲੈਣਾ ਚਾਹੁੰਦੇ ਆ, ਇਹ ਚੋਣਾਂ ਲੜਨੀਆਂ ਚਾਹੁੰਦੇ ਆ, ਉਹ ਤਿਆਰੀਆਂ ਕਰ ਲੈਣ, ਤਿਆਰੀਆਂ ਕਰਕੇ ਰੱਖਣ, ਪਰ ਸਰਕਾਰ ਦਾ ਹਾਲੇ ਵੀ ਕੋਈ ਭਰੋਸਾ ਨਹੀਂ ਹੈ।